ਅੱਜ ਦੇ ਬਿਜ਼ਨਸ ਬਲਾਸਟਰ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਪਹਿਲਾਂ ਤੋਂ ਸਥਾਪਿਤ ਬ੍ਰਾਂਡਸ ਨਾਲ ਕਿਵੇਂ ਮੁਕਾਬਲਾ ਕਰਨਾ ਹੈ। ਜਿਹੜਾ ਵੀ ਪ੍ਰੋਡਕਟ ਜਾਂ ਸਰਵਿਸ ਲੈ ਕੇ ਅਸੀਂ ਮਾਰਕੀਟ ਵਿੱਚ ਵੇਚਣ ਲਈ ਜਾਵਾਂਗੇ, ਉਸ ਦੇ ਆਲਰੇਡੀ ਬ੍ਰਾਂਡਸ ਜੋ ਹੈ ਮਾਰਕੀਟ ਵਿੱਚ ਸਥਾਪਿਤ ਹੁੰਦੇ ਹਨ ਜਾਂ ਆਲਰੇਡੀ ਗ੍ਰਾਹਕ ਉਸ ਦੀਆਂ ਕਈ ਹੋਰ ਬ੍ਰਾਂਡਸ ਦੇ ਆਦੀ ਹੁੰਦੇ ਹਨ। ਸੋ ਆਪਣੇ ਆਪ ਨੂੰ ਅਸੀਂ ਮਾਰਕੀਟ ਵਿੱਚ ਉਹਨਾਂ ਕੰਪੀਟੀਟਰਸ ਦੇ ਮੁਕਾਬਲੇ ਕਿਵੇਂ ਖੜ੍ਹਾ ਕਰਨਾ ਹੈ, ਕਿਵੇਂ ਸਥਾਪਿਤ ਕਰਨਾ ਹੈ, ਇਸੇ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਤੁਸੀਂ ਕੋਈ ਪ੍ਰੋਡਕਟ, ਸਰਵਿਸ ਵੇਚੋਗੇ ਜਿਸ ਦਾ ਪਹਿਲਾਂ ਹੀ ਬਹੁਤ ਮੁਕਾਬਲਾ ਹੈ। ਸੋ ਅੰਡਰਸਟੂਡ ਹੈ ਕਿ ਸਾਡੇ ਪ੍ਰੋਡਕਟ ਜਾਂ ਸਰਵਿਸ ਜੋ ਵੀ ਅਸੀਂ ਪ੍ਰੋਵਾਈਡ ਕਰਾਂਗੇ, ਉਹ ਆਲਰੇਡੀ ਉਹਦੇ ਨਾਲ ਦੇ ਮਾਰਕੀਟ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦੇ ਹਨ। ਸੋ ਤੁਸੀਂ ਆਪਣੇ ਯੂ ਐਸ ਪੀ ਅਰਥਾਤ ਯੂਨੀਕ ਸੈਲਿੰਗ ਪੁਆਇੰਟ ਨੂੰ ਸਪਸ਼ਟ ਕਰਨਾ ਹੈ। ਸੋ ਇਸ ਦਾ ਫਿਰ ਹੱਲ ਇਸੇ ਤਰ੍ਹਾਂ ਹੀ ਨਿਕਲੇਗਾ ਬੇਟਾ। ਅਸੀਂ ਆਪਣੇ ਪ੍ਰੋਡਕਟ ਦੇ ਬਾਰੇ ਦੇਖਣਾ ਹੈ ਕਿ ਉਸ ਦੇ ਯੂਨੀਕ ਸੈਲਿੰਗ ਪੁਆਇੰਟ ਕੀ ਹਨ, ਕੀ ਉਸ ਦੇ ਵਿੱਚ ਖਾਸੀਅਤ ਹੈ, ਸਾਡੇ ਪ੍ਰੋਡਕਟ ਵਿੱਚ ਕੀ ਸਪੈਸ਼ਲ ਚੀਜ਼ ਹੈ ਜੋ ਬਾਕੀਆਂ ਵਿੱਚ ਮੌਜੂਦ ਨਹੀਂ ਹੈ। ਸੋ ਉਸੇ ਨੂੰ ਹੀ ਆਪਾਂ ਯੂਨੀਕ ਸੈਲਿੰਗ ਪੁਆਇੰਟ ਕਹਿੰਦੇ ਹਾਂ। ਤੁਹਾਡੇ ਪ੍ਰੋਡਕਟ, ਸਰਵਿਸ ਵਿੱਚ ਕੀ ਯੂਨੀਕ ਹੈ ਜੋ ਇਸ ਨੂੰ ਇਸ ਦੇ ਕੰਪੀਟੀਟਰਸ ਨਾਲੋਂ ਵੱਖਰਾ ਕਰਦਾ ਹੈ? ਅਸੀਂ ਆਪਣੇ ਪ੍ਰੋਡਕਟ ਤੇ ਨਜ਼ਰ ਮਾਰਨੀ ਹੈ ਜਾਂ ਆਪਣੀ ਸਰਵਿਸ ਤੇ ਨਜ਼ਰ ਮਾਰਨੀ ਹੈ ਕਿ ਉਸ ਦੇ ਵਿੱਚ ਕੀ ਐਸੀ ਚੀਜ਼ ਹੈ ਜੋ ਬਾਕੀ ਕੰਪੀਟੀਟਰਸ ਨਾਲੋਂ ਇਸ ਨੂੰ ਵੱਖਰਾ ਕਰਦੀ ਹੈ, ਉਸ ਨੂੰ ਅਲੱਗ ਬਣਾਉਂਦੀ ਹੈ। ਕੀ ਇਹ ਕੀਮਤ ਹੈ? ਕੀ ਸਾਡੇ ਪ੍ਰੋਡਕਟ ਦੀ ਕੀਮਤ ਬਾਕੀਆਂ ਨਾਲੋਂ ਘੱਟ ਹੈ? ਗਾਹਕ ਹਮੇਸ਼ਾ ਘੱਟ ਕੀਮਤ ਤੇ ਖਰੀਦਣਾ ਚਾਹੇਗਾ। ਸੋ ਜੇ ਸਾਡੀ ਕੀਮਤ ਬਾਕੀਆਂ ਦੇ ਮੁਕਾਬਲੇ ਘੱਟ ਹੈ ਤਾਂ ਇਹ ਇੱਕ ਯੂਨੀਕ ਸੈਲਿੰਗ ਪੁਆਇੰਟ ਹੈ ਸਾਡਾ। ਕੀ ਇਹ ਪ੍ਰੋਡਕਟ ਦੀ ਕੁਆਲਿਟੀ ਹੈ? ਹੋ ਸਕਦਾ ਸਾਡੇ ਪ੍ਰੋਡਕਟ ਦੀ ਕੁਆਲਿਟੀ ਬਾਕੀਆਂ ਨਾਲੋਂ ਵਧੀਆ ਹੋਵੇ ਜਾਂ ਕੰਪੀਟੀਟਰਸ ਦੇ ਮੁਕਾਬਲੇ ਸਾਡਾ ਪ੍ਰੋਡਕਟ ਇੱਕ ਅੱਛੀ ਕੁਆਲਿਟੀ ਦਾ ਹੋਵੇ ਔਰ ਅਸੀਂ ਘੱਟ ਕੀਮਤ ਦੇ ਵਿੱਚ ਇੱਕ ਵਧੀਆ ਕੁਆਲਿਟੀ ਦਾ ਪ੍ਰੋਡਕਟ ਦੇ ਰਹੇ ਹੋਈਏ। ਸੋ ਇਹ ਵੀ ਇੱਕ ਯੂਨੀਕ ਸੈਲਿੰਗ ਪੁਆਇੰਟ ਹੋ ਸਕਦਾ ਹੈ। ਕੀ ਇਹ ਕਸਟਮਰ ਸਰਵਿਸ ਐਕਸਪੀਰੀਅੰਸ ਹੈ ਜਾਂ ਕਸਟਮਰ ਨੂੰ ਅਸੀਂ ਕਿਸ ਤਰੀਕੇ ਨਾਲ ਸਰਵਿਸ ਪ੍ਰਦਾਨ ਕਰ ਰਹੇ ਹਾਂ, ਇਹ ਉਹ ਵੀ ਹੋ ਸਕਦਾ ਹੈ। ਸਾਡਾ ਸਰਵਿਸ ਪ੍ਰਦਾਨ ਕਰਨ ਦਾ ਤਰੀਕਾ ਵੀ ਬਾਕੀਆਂ ਨਾਲੋਂ ਵੱਖਰਾ ਹੋ ਸਕਦਾ ਹੈ। ਸੋ ਅਸੀਂ ਦੇਖਣਾ ਹੈ ਕਿ ਸਾਡਾ ਯੂਨੀਕ ਸੈਲਿੰਗ ਪੁਆਇੰਟ ਕੀ ਹੈ। ਤੁਸੀਂ ਆਪਣੇ ਪ੍ਰੋਡਕਟ ਬਾਰੇ ਇਸ ਤਰੀਕੇ ਨਾਲ ਕਮਿਊਨੀਕੇਸ਼ਨ ਕਰੋ ਜੋ ਇਸ ਸਮੇਂ ਕੋਈ ਹੋਰ ਪ੍ਰਤੀਯੋਗੀ ਨਹੀਂ ਕਰ ਰਹੇ।
ਅਸੀਂ ਆਪਣੇ ਪ੍ਰੋਡਕਟ ਨੂੰ ਗਾਹਕ ਤੱਕ ਪਹੁੰਚਾਉਣਾ ਹੈ ਜਾਂ ਆਪਣੀ ਸਰਵਿਸ ਨੂੰ ਗਾਹਕ ਤੱਕ ਪਹੁੰਚਾਉਣਾ ਹੈ। ਸੋ ਸਾਡਾ ਗੱਲਬਾਤ ਕਰਨ ਦਾ ਤਰੀਕਾ ਜਾਂ ਉਹਨਾਂ ਨਾਲ ਉਹਨਾਂ ਨੂੰ ਪ੍ਰੈਜ਼ੈਂਟ ਕਰਨ ਦਾ ਤਰੀਕਾ, ਸਾਡਾ ਪ੍ਰੋਡਕਟ ਪ੍ਰੈਜ਼ੈਂਟ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੋ ਕਿ ਬਾਕੀ ਕੰਪੀਟੀਟਰਸ ਨਾਲੋਂ ਵੱਖਰਾ ਹੋਵੇ। ਇਹ ਹੀ ਸਾਡੇ ਪ੍ਰੋਡਕਟ ਨੂੰ ਬਾਕੀਆਂ ਨਾਲੋਂ ਅਲੱਗ ਕਰੇਗਾ ਜਾਂ ਉਸਦਾ ਯੂਨੀਕ ਸੈਲਿੰਗ ਪੁਆਇੰਟ ਵੀ ਹੋ ਸਕਦਾ ਹੈ। ਸੋ ਇਸ ਤਰੀਕੇ ਨਾਲ ਅਸੀਂ ਆਪਣੀ ਸਥਾਨ ਜਿਹੜਾ ਹੈਗਾ ਮਾਰਕੀਟ ਵਿੱਚ ਬਣਾਉਣ ਵਿੱਚ ਕਾਮਯਾਬ ਹੋ ਸਕਾਂਗੇ। ਉਦਾਹਰਣ ਦੇ ਤੌਰ 'ਤੇ ਜਦੋਂ ਬਿਗ ਬਾਜ਼ਾਰ ਆਪਣੇ ਆਪ ਨੂੰ ਵੈਲਿਊ ਫਾਰ ਮਨੀ ਦੇ ਰੂਪ ਵਿੱਚ ਸਭ ਦੇ ਲਈ ਆਸਾਨੀ ਨਾਲ ਪਹੁੰਚਣ ਯੋਗ ਬ੍ਰਾਂਡ ਬਣਾਉਣਾ ਚਾਹੁੰਦਾ ਸੀ, ਤਾਂ ਇਹ ਇੱਕ ਵੱਖਰੇ ਬਿਆਨ ਨਾਲ ਆਇਆ, ਜਿਵੇਂ ਕਿ "इससे सस्ता और अच्छा और कहाँ।" ਇੱਕ ਹੋਰ ਉਦਾਹਰਣ ਟੁੱਥਪੇਸਟ ਬ੍ਰਾਂਡ ਦੀ ਹੈ, ਸੈਂਸੋਡਾਈਨ, ਤੁਸੀਂ ਨਾਮ ਸੁਣਿਆ ਹੋਵੇਗਾ, ਜਿਸ ਨੇ ਆਪਣੇ ਆਪ ਨੂੰ ਇੱਕ ਖਾਸ ਟੁੱਥਪੇਸਟ ਬ੍ਰਾਂਡ ਦੇ ਰੂਪ ਵਿੱਚ ਸਥਾਪਿਤ ਕਰਿਆ, ਜੋ ਮੁੱਖ ਤੌਰ 'ਤੇ ਦੰਦਾਂ ਦੀ ਸੰਵੇਦਨਸ਼ੀਲਤਾ ਨੂੰ ਘਟਾਉਂਦਾ ਹੈ ਅਤੇ ਕੋਲਗੇਟ, ਪੈਪਸੋਡੈਂਟ ਆਦਿ ਵਰਗੇ ਦੂਜਿਆਂ ਬ੍ਰਾਂਡਸ ਦੇ ਭਾਰੀ ਮੁਕਾਬਲੇ ਦੇ ਬਾਵਜੂਦ ਆਪਣਾ ਇੱਕ ਵੱਖਰਾ ਥਾਂ ਬਣਾ ਕੇ ਰੱਖਿਆ ਹੈ। ਸੋ ਤੁਹਾਡੇ ਪ੍ਰੋਡਕਟ ਦੀ ਯੂ ਐਸ ਪੀ ਕੀ ਹੋਵੇਗੀ, ਇਹ ਤੁਸੀਂ ਆਪ ਡਿਸਾਈਡ ਕਰਨਾ ਹੈ। ਤੁਸੀਂ ਆਪ ਦੇਖਣਾ ਹੈ, ਆਪਣੇ ਪ੍ਰੋਡਕਟ 'ਤੇ ਆਪ ਨਜ਼ਰ ਮਾਰਨੀ ਹੈ ਕਿ ਉਸ ਦੇ ਵਿੱਚ ਕਿਹੜੀ ਅਜਿਹੀ ਖਾਸ ਚੀਜ਼ ਹੈ ਜੋ ਤੁਹਾਡੇ ਪ੍ਰੋਡਕਟ ਸਰਵਿਸ ਨੂੰ ਬਾਕੀ ਕੰਪੀਟੀਟਰਸ ਤੋਂ ਵੱਖਰਾ ਕਰੇਗੀ। ਧੰਨਵਾਦ।